ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ ਸਰਾਂ ਕਾਲੇਕੇ Punjab Dialogue ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਹੁਣ ਆਪਾਂ ਗੱਲ ਕਰਾਂਗੇ ਲੋਕ ਸਭਾ ਚੋਣਾਂ 'ਚ ਹਲਕਾ ਗੁਰਦਾਸਪੁਰ ਦੀ। ਹਲਕਾ ਗੁਰਦਾਸਪੁਰ ਦੇ ਤਾਜ਼ਾ ਹਾਲਾਤ ਕੀ ਨੇ? ਹਲਕਾ ਗੁਰਦਾਸਪੁਰ ਤੋਂ ਲਗਭਗ ਛੱਬੀ ਦੇ ਕਰੀਬ ਕੈਂਡੀਡੇਟ ਜਿਹੜੇ ਆਪਣੀ ਕਿਸਮਤ ਅਜਮਾ ਰਹੇ ਨੇ ਤੇ ਜਿਨ੍ਹਾਂ ਵਿੱਚ ਸਾਰੀਆਂ ਹੀ ਮੁੱਖ ਪਾਰਟੀਆਂ ਦੇ ਉਮੀਦਵਾਰ, ਜਿੱਦਾਂ ਕਿ ਆਮ ਆਦਮੀ ਪਾਰਟੀ ਵੱਲੋਂ ਬਟਾਲਾ ਦੇ ਮੌਜੂਦਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਚ- ਚੋਣ ਲੜ ਰਹੇ ਨੇ ਤੇ ਕਾਂਗਰਸ ਦੀ ਤਰਫੋਂ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਡਿਪਟੀ ਮੁੱਖ ਮੰਤਰੀ ਪੰਜਾਬ, ਜਿਹੜੇ ਪਿਛਲੀ ਸਰਕਾਰ 'ਚ ਰਹੇ ਨੇ, ਸੁਖਜਿੰਦਰ ਸਿੰਘ ਰੰਧਾਵਾ ਨੂੰ ਇੰਡੀਅਨ ਨੈਸ਼ਨਲ ਕਾਂਗਰਸ ਨੇ ਟਿਕਟ ਦਿੱਤੀ ਹੈ ਤੇ ਅਕਾਲੀ ਦਲ ਵੱਲੋਂ ਇੱਥੇ ਦਲਜੀਤ ਸਿੰਘ ਚੀਮਾ ਚੋਣ ਲੜ ਰਹੇ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਦਿਨੇਸ਼ ਸਿੰਘ ਬੱਬੂ ਚੋਣ ਮੈਦਾਨ ਵਿੱਚ ਨੇ, ਜਿਹੜੀਆਂ ਮੇਨ ਮੇਜਰ ਪਾਰਟੀਆਂ ਵੱਲੋਂ ਨੇ। ਇਸ ਤੋਂ ਇਲਾਵਾ ਬਹੁਜਨ ਸਮਾਜ ਪਾਰਟੀ ਵੱਲੋਂ ਰਾਜਕੁਮਾਰ ਐਂਡ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗੁਰਿੰਦਰ ਸਿੰਘ ਚੋਣ ਮੈਦਾਨ ਦੇ ਵਿੱਚ ਨੇ। ਸੋ ਹੁਣ ਗੱਲ ਕੀਤੀ ਜਾਵੇ ਜਿਹੜੀ ਮੇਜਰ ਫਾਈਟ ਹੈ ਉਹ ਕਿੰਨਾ ਪਾਰਟੀਆਂ ਦੇ ਵਿਚਕਾਰ ਹੈ। ਅ, ਗੁਰਦਾਸਪੁਰ ਦੇ ਵਿੱਚ ਜਿਹੜੀ ਮੇਨ ਫਾਈਟ ਹੈ ਉਹ ਆਮ ਆਦਮੀ ਪਾਰਟੀ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਦੇ ਵਿਚਕਾਰ ਲੱਗ ਰਹੀ ਹੈ ਤੇ ਇਸ ਸੀਟ ਦੇ ਉੱਤੇ ਅ, ਭਾਜਪਾ ਕਾਫੀ ਉਮੀਦਾਂ ਲੈ ਕੇ ਚੱਲ ਰਹੀ ਹੈ, ਜਿੱਤ ਦੇ ਦਾਅਵੇ ਵੀ ਕਰ ਰਹੀ ਹੈ। ਉਸ ਦਾ ਕਾਰਨ ਇਹ ਹੈ ਕਿ ਇੱਥੇ ਛਿਆਲੀ ਪਰਸੈਂਟ ਦੇ ਕਰੀਬ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈਗੀ ਆ ਛਿਆਲੀ ਪਰਸੈਂਟ ਦੇ ਕਰੀਬ ਹਿੰਦੂ ਪੋਪੂਲੇਸ਼ਨ ਹੈ। ਬਾਕੀ ਲੋਕ ਸਭਾ ਹਲਕਾ ਦੀ ਇਹ ਬਾਉਂਡਰੀਜ਼ ਥੋੜ੍ਹੀਆਂ ਅਲੱਗ ਡਿਸਟ੍ਰਿਕਟ ਤੱਕ ਵੱਧ ਘੱਟ ਹੋ ਜਾਂਦੀਆਂ ਡਿਸਟ੍ਰਿਕਟ ਤੋਂ, ਬਟ ਮੋਟਾ ਮੋਟੀ ਦੇਖਿਆ ਜਾਵੇ ਤਾਂ ਮਤਲਬ ਕਿ ਅ, ਗੁਰਦਾਸਪੁਰ ਦੇ ਵਿੱਚ ਹਿੰਦੂ ਪੋਪੂਲੇਸ਼ਨ ਜਿਹੜੀ ਹੈ ਉਹ ਜ਼ਿਆਦਾ ਹੋਣ ਕਰਕੇ ਬੀਜੇਪੀ ਨੂੰ ਇੱਥੋਂ ਬਹੁਤ ਉਮੀਦਾਂ ਨੇ। ਤੇ ਇਸ ਤੋਂ ਇਲਾਵਾ ਬੀਜੇਪੀ ਇਸ ਤੋਂ ਅ, ਇਸ ਸੀਟ ਤੋਂ ਪਹਿਲਾਂ ਵੀ ਜਿੱਤਦੀ ਰਹੀ ਹੈ। ਆਪਾਂ ਦੇਖਿਆ ਵਿਨੋਦ ਖੰਨਾ ਅ, ਸ਼ਾਇਦ ਦੋ ਵਾਰ ਇੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ ਤੇ ਲਾਸਟ ਟਾਈਮ ਸਨੀ ਦਿਓਲ ਇੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ, ਬਟ ਇਹ ਜਿੱਤਾਂ ਉਦੋਂ ਹੋਈਆਂ ਨੇ ਜਦੋਂ ਇਹਨਾਂ ਦਾ ਅਕਾਲੀ ਦਲ ਨਾਲ ਅਲਾਇੰਸ ਹੁੰਦਾ ਸੀ। ਦੂਸਰੀ ਗੱਲ ਇਹ ਹੈ ਵੀ ਬਾਲੀਵੁੱਡ ਸਟਾਰਸ ਨੂੰ ਹੀ ਅੱਜ ਤੱਕ ਬੀਜੇਪੀ ਨੇ ਯੂਜ਼ ਕੀਤਾ ਹੈ ਇਹਨਾਂ ਇਲੈਕਸ਼ਨਸ ਦੇ ਵਿੱਚ। ਤੇ ਦੇਖਿਆ ਜਾਵੇ ਇਸ ਮੌਕੇ ਜਿਹੜੀ ਮੇਨ ਟੱਕਰ ਬਣੀ ਹੋਈ ਹੈ ਉਹ ਬੀਜੇਪੀ ਦੇ ਦਿਨੇਸ਼ ਬੱਬੂ, ਅ, ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ ਤੇ ਆਮ ਆਦਮੀ ਪਾਰਟੀ ਵੱਲੋਂ ਅਮਨ ਸਿੰਘ ਸ਼ੇਰ ਕਲਸੀ ਦੇ ਵਿੱਚ ਇਸ ਸਮੇਂ ਮੁੱਖ ਟੱਕਰ ਹੈ। ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਅ, ਜਿਹੜਾ ਕੈਂਡੀਡੇਟ ਹੈ ਉਹ ਬਾਜੀ ਮਾਰ ਸਕਦਾ ਹੈ। ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਸੁਣਿਆ ਜਾ ਰਿਹਾ ਕਿ ਬਹੁਤ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾਇਆ ਤੇ ਉਹਨਾਂ ਦਾ ਕਾਫੀ ਇੱਥੇ ਦਬਦਬਾ ਇਸ ਇਲਾਕੇ ਦੇ ਵਿੱਚ ਹੈਗਾ। ਤੇ ਬਾਕੀ ਹੁਣ ਇੱਕ ਤਰੀਕ ਆ ਗਈ ਹੈ ਤੇ ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ ਹੈ ਤੇ ਦੇਖਦੇ ਹਾਂ ਇਹ ਬਾਜੀ ਗੁਰਦਾਸਪੁਰ ਦੀ ਕਿਸ ਦੇ ਹੱਥ ਆਉਂਦੀ ਹੈ। Thank you.